ਹੈਲੋ ਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਹੈ ਜੀ ਤੁਹਾਡੇ ਸਭ ਦੇ? ਹੋਪ ਤੁਸੀਂ ਵਧੀਆ ਹੀ ਹੋਵੋਗੇ। ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ, ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। karvachoth ਲਈ ਸਪੈਸ਼ਲ ਸੂਟ ਰਹਿਣ ਵਾਲੇ ਨੇ। ਇਹ ਵਾਲੇ ਸੂਟ ਕਰੇਪ ਦੇ ਰਹਿਣ ਵਾਲੇ ਨੇ, ਪਿਓਰ ਕਰੇਪ ਦੇ। ਪ੍ਰਾਈਸ 2900 ਰੁਪਏ, ਸ਼ਿਪਿੰਗ ਫ੍ਰੀ, ਫੁੱਲ ਹੈਂਡ ਐਮਬ੍ਰੋਇਡਰੀ ਮਿਲ ਜੇਗੀ ਤੁਹਾਨੂੰ ਘੇਰੇ ਦੇ ਉੱਤੇ ਤੇ ਦੁਪੱਟੇ ਦੇ ਉੱਤੇ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਮਿਲ ਜੇਗੀ। 5 ਮੀਟਰ ਸੂਟ ਰਹਿਣ ਵਾਲਾ। ਇਹ ਵੀ ਸੂਟ ਕਰੇਪ ਦੇ ਰਹਿਣ ਵਾਲੇ ਨੇ, ਇਹਦਾ ਵੀ ਪ੍ਰਾਈਸ 2900 ਰੁਪਏ। ਬਹੁਤ ਸੋਹਣੀ ਮਸ਼ੀਨ ਕਢਾਈ, ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਦੁਪੱਟੇ ਤੇ ਵੀ ਤੁਹਾਨੂੰ ਹੈਂਡ ਐਮਬ੍ਰੋਇਡਰੀ ਮਿਲ ਜੇਗੀ ਤੇ ਫੋਰ ਸਾਈਡਡ ਕੱਟ ਵਰਕ ਮਿਲ ਜੇਗਾ ਤੇ ਬਹੁਤ ਹੀ ਪਿਆਰੇ ਪਿਆਰੇ ਕਲਰ ਅਵੇਲੇਬਲ ਹੈਗੇ ਨੇ। 5 ਮੀਟਰ ਸੂਟ ਦਾ ਫੈਬਰਿਕ ਰਹਿਣ ਵਾਲਾ, ਸਪੈਸ਼ਲ karvachoth ਲਈ ਇਹ ਸੂਟ ਰਹਿਣ ਵਾਲੇ ਨੇ। ਹਾਂਜੀ, ਤੇ ਇਹਨਾਂ ਚੋਂ ਕੋਈ ਵੀ ਸੂਟ ਅਗਰ ਤੁਸੀਂ ਪਸੰਦ ਕਰਦੇ ਹੋ, ਸਕਰੀਨ ਤੇ ਨੰਬਰ ਤੁਹਾਨੂੰ ਦੱਸਿਆ ਗਿਆ, ਉਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। 8059895798, ਇਸ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਭੇਜੋ ਤੇ ਬੁਕਿੰਗ ਕਰਵਾਓ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ ਤੇ ਜਲਦੀ ਤੋਂ ਜਲਦੀ, ਇਸ ਤੋਂ ਪਹਿਲਾਂ ਕਿ ਇਹ ਸੋਲਡ ਆਊਟ ਹੋ ਜਾਣ। ਬਹੁਤ ਹੀ ਪਿਆਰੀ ਕਲੈਕਸ਼ਨ ਰਹਿਣ ਵਾਲੀ ਹੈ। ਦਿੱਤੇ ਗਏ ਨੰਬਰ ਤੇ ਮੈਸੇਜ ਕਰਕੇ ਬੁਕਿੰਗ ਕਰਾਓ। ਇਹ ਵੀ ਸੂਟ ਬਹੁਤ ਹੀ ਪਿਆਰੇ ਰਹਿਣ ਵਾਲੇ ਨੇ। ਕੰਟਰਾਸਟ ਵਿੱਚ ਦੁਪੱਟੇ ਦਿੱਤੇ ਜਾ ਰਹੇ ਨੇ, ਐਮਬ੍ਰੋਇਡਰੀ ਕੰਟਰਾਸਟ ਵਿੱਚ ਕੀਤੀ ਹੋਈ ਹੈ ਤੇ ਬਾਟਮ ਤੇ ਵੀ ਐਮਬ੍ਰੋਇਡਰੀ ਮਿਲ ਜੇਗੀ, ਮਸ਼ੀਨ ਐਮਬ੍ਰੋਇਡਰੀ ਦਾ ਵਰਕ ਮਿਲ ਜੇਗਾ। ਬਹੁਤ ਹੀ ਪਿਆਰੀ ਕਲੈਕਸ਼ਨ ਹੈਗੀ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈਗੇ ਨੇ। ਇਹ ਵੀ ਮਸ਼ੀਨ ਐਮਬ੍ਰੋਇਡਰੀ ਦਾ ਸੂਟ ਰਹਿਣ ਵਾਲਾ ਹੈ, ਬਹੁਤ ਸੋਹਣਾ ਦੁਪੱਟਾ ਨਾਲ ਦਿੱਤਾ ਜਾ ਰਿਹਾ ਹੈਗਾ। ਤੇ ਆਰਡਰ ਕਰਨ ਲਈ ਜਲਦੀ ਤੋਂ ਜਲਦੀ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੇ ਬੁਕਿੰਗ ਕਰਵਾਓ ਜੀ। ਤੇ ਨੈਕਸਟ ਸੂਟ ਜੋ ਹੈਗੇ ਨੇ, ਇਹ ਬਨਾਰਸੀ ਰਹਿਣ ਵਾਲੇ ਨੇ। ਇਹ ਵੀ ਬਹੁਤ ਹੀ ਸੋਹਣੇ ਸੋਹਣੇ ਕਲਰ ਅਵੇਲੇਬਲ ਹੈਗੇ ਨੇ ਇਹਦੇ ਵਿੱਚ ਤੇ ਤੁਸੀਂ ਆਰਡਰ ਕਰਨ ਲਈ ਜਲਦੀ ਤੋਂ ਜਲਦੀ WhatsApp ਕਰੋ ਤੇ ਇਹਨਾਂ ਦੇ ਬੁਕਿੰਗ ਕਰਾਓ। Thank you so much.